ਮੇਰੇ ਘਰ 'ਚ ਚੋਰੀ ਹੋ ਗਈ ਹੈ। ਪਹਿਲਾਂ ਵੀ ਇੱਕ ਵਾਰ ਚੋਰੀ ਹੋਈ ਸੀ, ਹੁਣ ਫਿਰ ਦੁਬਾਰਾ ਫਿਰ ਹੋ ਗਈ ਹੈ। ਬਿਜਲੀ ਦਾ ਸਮਾਨ
ਬਿਜਲੀ ਫਿਟਿੰਗ ਦਾ ਸਮਾਨ ਸੀ, ਏਸੀ ਵਗੈਰਾ ਦੇ ਪਾਈਪ ਸੀ, ਸਾਰੇ ਚੋਰ ਲੈ ਗਏ। ਚੋਰਾਂ ਦੇ
ਹੈਲੋ ਗਾਇਸ, ਤੁਸੀਂ ਦੇਖ ਰਹੇ ਹੋ SAMANA HULCHAL NEWS TV। SAMANA HULCHAL NEWS TV ਦੇਖ ਰਹੇ ਸਾਰੇ ਸਰੋਤਿਆਂ ਨੂੰ, ਪਾਠਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਗੱਲ ਇਸ ਤਰ੍ਹਾਂ ਹੈ ਕਿ ਵੀ ਕੋਈ ਉਹ ਦਿਨ ਜਾਂਦਾ ਹੈ ਸਮਾਣਾ ਸ਼ਹਿਰ ਦੇ ਵਿੱਚ ਜਿੱਦਣ ਕੋਈ ਚੋਰੀ ਦੀ ਵਾਰਦਾਤ ਦਾ ਨਾ ਵਾਪਰਦੀ ਹੋਵੇ। ਮਾਮਲਾ ਹੁਣ ਤਾਜ਼ਾ ਤਾਜ਼ਾ ਮਾਮਲਾ ਹੈ ਕਿ ਵੀ ਜਿਹੜਾ ਬੀਤੀ ਰਾਤ ਲੰਘੀ, ਇਹ ਕਿਹੜੀ ਕਲੋਨੀ ਹੈ ਜੀ?
ਇੰਦਰਾਪੁਰੀ।
ਇੰਦਰਾਪੁਰੀ ਦੇ ਵਿੱਚ ਖੜੇ ਆ ਤੇ ਜਿੱਥੇ ਕਿ ਵੀ ਬਹੁਤ ਹੀ ਵੀਆਈਪੀ ਘਰ ਨੇ ਤੇ ਹਰ ਕੋਈ ਜਿਹੜਾ ਆਪਣਾ ਘਰ-ਬਾਰ ਬਣਾਉਂਦਾ ਹੈ ਬਹੁਤ ਹੀ ਮੁਸ਼ਕਲਾਂ ਨਾਲ, ਕੋਈ ਲੋਨ ਲੈ ਕੇ, ਕੋਈ ਹੱਥ ਉਧਾਰੇ ਫੜ ਕੇ ਤੇ ਕੋਈ ਕਿਸ ਤਰ੍ਹਾਂ, ਕੋਈ ਕਿਸ ਤਰ੍ਹਾਂ ਕਰਕੇ ਆਪਣਾ ਅਸ਼ਿਆਨਾ ਬਣਾਉਂਦਾ ਸਾਰੀ ਜ਼ਿੰਦਗੀ ਦਾ ਸੁੱਖ ਬਸਰ ਕਰਨ ਵਾਸਤੇ। ਹੁਣ ਗੱਲ ਇੱਥੇ ਆਹ ਕਰਨੀ ਬਣਦੀ ਹੈ ਕਿ ਵੀ ਬੀਤੀ ਰਾਤ ਜਿਹੜੀ ਰਾਜਕੁਮਾਰ ਦੇ ਸਾਡੇ ਸ਼ਹਿਰਦਾਰ ਨੇ, ਇੰਦਰਾਪੁਰੀ ਦੇ ਵਿੱਚ ਰਹਿੰਦੇ ਨੇ, ਜਿੱਥੇ ਉਹਨਾਂ ਦੀ ਚੋਰੀ ਦੀ ਘਟਨਾ ਨੂੰ ਚੋਰਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਉਹਨਾਂ ਦਾ ਕਹਿਣਾ ਹੈ ਕਿ ਵੀ ਬਿਜਲੀ ਦਾ ਸਮਾਨ ਲੈ ਕੇ ਆਏ ਸੀਗੇ, 20-22 ਹਜ਼ਾਰ ਦਾ, 25,000 ਦਾ ਸਮਾਨ ਲੈ ਕੇ ਆਏ ਸੀਗੇ, ਬੰਦ ਥੈਲੇ ਪਏ ਸੀਗੇ। ਅੱਜ ਉਹਨਾਂ ਨੇ ਮਿਸਤਰੀ ਨੂੰ ਲਾਉਣਾ ਸੀ ਕਿ ਵੀ ਸਮਾਨ ਆਇਆ ਪਿਆ, ਮਿਸਤਰੀ ਬੁਲਾ ਕੇ ਲੈ ਕੇ ਆ ਗਏ। ਜਦੋਂ ਆ ਕੇ ਦੇਖਿਆ ਨਾ ਸਮਾਨ ਤੇ ਹੋਰ ਤੋਂ ਜਦੋਂ ਆ ਕੇ ਦੇਖਿਆ ਕਿ ਉਹਨਾਂ ਨੂੰ ਸਮਰਸੀਬਲ ਪਾਣੀ ਪੂਣੀ ਤਰਾਈ ਕਰਦੇ ਹੁੰਦੇ ਜਿਵੇਂ ਆਪਾਂ ਮਕਾਨ ਬਣਾਉਂਦੇ, ਉਹਨਾਂ ਨੇ ਜਦੋਂ ਸਟਾਰਟਰ ਚਲਾਇਆ, ਮੋਟਰ ਚਲਾਈ ਤਾਂ ਦੇਖਿਆ ਕਿ ਵੀ ਸਟਾਰਟਰ ਵਾਲੀ ਉਹ ਜਿੱਥੇ ਸੀਗਾ ਕਿ ਵੀ ਉੱਥੇ ਸਟਾਰਟਰ ਵੀ ਗਾਇਬ ਸੀ, ਕਿ ਵੀ 2500 ਦਾ ਸਟਾਰਟਰ ਲਵਾਇਆ ਸੀਗਾ, 2500 ਦਾ ਜਿਹੜਾ ਨੁਕਸਾਨ ਹੋਇਆ ਤੇ 2500 ਫਿਰ ਦੁਬਾਰਾ ਲਾਉਣਾ ਪੈਣਾ ਹੈ। ਤੇ ਜਿਹੜਾ 20-25 ਹਜ਼ਾਰ ਦਾ, 25,000 ਦਾ ਸਮਾਨ ਗਿਆ, 25,000 ਉਲਟਾ ਹੋਰ ਲਾਉਣਾ ਪੈਣਾ ਹੈ। ਇਨਸਾਨ ਬੜੀ ਪਹਿਲਾਂ ਹੀ ਕਾਰੋਬਾਰ ਜਿਹੜੇ ਨੇ ਬਹੁਤ ਠੰਡੇ ਨੇ, ਕਿਸੇ ਤੋਂ ਲੁਕੇ ਹੋਏ ਨਹੀਂ ਹੈਗੇ। ਹੁਣ ਇੱਥੇ ਪ੍ਰਸ਼ਾਸਨ ਨੂੰ ਰਾਜਕੁਮਾਰ ਤੇ ਉਹਨਾਂ ਦੇ ਦੋਸਤ ਨੇ ਆਪਣੇ ਸੋਪਾ ਜੀ ਨੇ, ਉਹਨਾਂ ਨੇ ਬੇਨਤੀ ਕੀਤੀ ਹੈ ਕਿ ਵੀ ਇਸ ਏਰੀਏ ਦੇ ਵਿੱਚ ਪ੍ਰਸ਼ਾਸਨ ਦੀ ਜਾਂ ਉਹਦੀ ਆਪਣੇ ਜਿਹੜੇ ਟ੍ਰੈਫਿਕ ਇੰਚਾਰਜ ਨੇ, ਟ੍ਰੈਫਿਕ ਇੰਚਾਰਜ ਨੂੰ ਬੇਨਤੀ ਕੀਤੀ ਹੈ ਕਿ ਵੀ ਇੱਧਰਲੇ ਪਾਸੇ ਰਾਤ ਦੇ ਸਮੇਂ ਟ੍ਰੈਫਿਕ ਦੀ ਗਸ਼ਤ ਦਾ ਕੋਈ ਨਾ ਇੱਕ ਅੱਧਾ ਗੇੜਾ ਲਵਾਇਆ ਜਾਵੇ ਤਾਂ ਜੋ ਜਿਹੜੇ ਗਲਤ ਅਨਸਰ ਨੇ ਉਹਨਾਂ ਨੂੰ ਡਰ ਬਣਿਆ ਰਹੇ ਤੇ ਇੱਥੇ ਜਿਹੜੇ ਹੋਰ ਘਰ ਨੇ ਉਹਨਾਂ ਨੂੰ ਵੀ ਇਹ ਸਹਿਮ ਦੇ ਮਾਹੌਲ ਦੇ ਵਿੱਚ ਨੇ ਕਿ ਵੀ ਜਿਵੇਂ ਇਸ ਨਾਲ ਦੇ ਚੋਰੀ ਹੋਈ ਹੈ ਤੇ ਨਾਲ ਵੀ ਕਈ ਪਲਾਟ ਨੇ, ਕਿਤੇ ਉਹਨਾਂ ਦੀ ਚੋਰੀ ਦੀ ਕੋਈ ਵਾਰਦਾਤ ਨਾ ਵਾਪਰ ਜੇ। ਉਹਨਾਂ ਦੀ ਹੁਣ ਮੰਗ ਤੇ ਪ੍ਰਸ਼ਾਸਨ ਕਦੋਂ ਗੌਰ ਕਰਦਾ ਹੈ, ਕਦੋਂ ਨਹੀਂ ਕਰਦਾ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਪਰ ਰਾਜਕੁਮਾਰ ਦੀ ਜਿਹੜੀ ਚੋਰੀ ਹੋਈ ਹੈ, 25 ਤੋਂ 30 ਹਜ਼ਾਰ ਰੁਪਏ ਦੀ ਸਮਾਨ ਚਲਿਆ ਗਿਆ ਤੇ 25-30 ਹਜ਼ਾਰ ਰੁਪਏ ਹੋਰ ਲਾਉਣਾ ਪੈਣਾ ਹੈ। ਦੇਖਦਾ ਹੁਣ ਪ੍ਰਸ਼ਾਸਨ ਇਸ ਪਾਸੇ ਕਿੰਨੀ ਕੁ ਗੌਰ ਕਰਦਾ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਕੈਮਰਾਮੈਨ ਕੁਲਵਿੰਦਰ ਸਿੰਘ ਦੇ ਨਾਲ ਪ੍ਰੇਮ ਵਧਵਾ ਦੀ ਰਿਪੋਰਟ। ਹਾਂਜੀ ਵੀਰ ਜੀ, ਤੁਹਾਡਾ ਨਾਮ?
ਰਾਜ ਕੁਮਾਰ।
ਰਾਜਕੁਮਾਰ ਜੀ, ਕੀ ਮਾਮਲਾ ਹੈ, ਕੀ ਕਹਿਣਾ ਚਾਹੁੰਦੇ ਹੋ?
ਸਰ ਜੀ, ਮੇਰੇ ਘਰ 'ਚ ਚੋਰੀ ਹੋ ਗਈ ਹੈ। ਪਹਿਲਾਂ ਵੀ ਇੱਕ ਵਾਰ ਚੋਰੀ ਹੋਈ ਸੀ, ਹੁਣ ਫਿਰ ਦੁਬਾਰਾ ਫਿਰ ਹੋ ਗਈ ਹੈ। ਬਿਜਲੀ ਦਾ ਸਮਾਨ ਚੱਕਿਆ ਗਿਆ ਹੈ, ਟੂਟੀਆਂ ਦਾ ਸਮਾਨ ਚੱਕਿਆ ਗਿਆ, ਦੋ ਥੈਲੇ ਬਿਜਲੀ ਪਏ ਸੀ ਅਤੇ ਟੂਟੀਆਂ ਦਾ ਸਮਾਨ ਸੀ ਉਹ ਵੀ ਚੱਕ ਕੇ ਲੈ ਗਏ ਅਤੇ ਟੂਟੀਆਂ ਪਿੱਤਲ ਦੇ ਖੋਲ੍ਹ ਕੇ ਉਹ ਵੀ ਲੈ ਗਏ ਅਤੇ ਸਟਾਰਟਰ ਸੀ, ਸਟਾਰਟਰ ਪਿਆ ਸੀ ਉਹ ਵੀ ਚੱਕ ਕੇ ਲੈ ਗਏ ਜੀ।
ਸਟਾਰਟਰ ਕਿਸ ਦਾ ਸੀਗਾ?
ਸਟਾਰਟਰ ਸਮਰਸੀਬਲ ਦਾ ਸਟਾਰਟਰ ਸੀ ਅਤੇ ਸਮਰਸੀਬਲ ਚਲਾਉਂਦਾ ਸੀ, ਉਹ ਵੀ ਚੱਕ ਕੇ ਲੈ ਗਏ ਸਰ।
ਜਿਹੜਾ ਤੁਸੀਂ ਦੱਸਿਆ ਕਿ ਵੀ ਬਿਜਲੀ ਦਾ ਸਮਾਨ ਥੈਲੇ ਦੇ ਵਿੱਚ ਸੀ, ਤੁਹਾਡਾ ਕਹਿਣ ਦਾ ਮਤਲਬ ਹੈ ਕਿ ਵੀ ਤੁਸੀਂ ਹਲੇ ਫਿਟਿੰਗ ਕਰਵਾਉਣ ਵਾਸਤੇ ਸਮਾਨ ਲਿਆ ਕੇ ਰੱਖਿਆ ਸੀਗਾ ਕਿ ਵੀ ਸਮਾਨ ਜਿਹੜਾ ਸੀਗਾ ਖੋਲ੍ਹਿਆ ਵੀ ਨਹੀਂ ਤੇ ਬੰਨਿਆ ਬਣਿਆ ਸਮਾਨ ਲੈ ਗਏ।
ਹਾਂਜੀ ਹਾਂਜੀ, ਉਹ ਲਿਆ ਜੀ ਹਾਂਜੀ, ਹਾਂਜੀ, ਲਿਆ ਕੇ ਰੱਖਿਆ ਸੀ। ਬੰਨਿਆ ਬਣਾਇਆ, ਹਾਂਜੀ, ਬੰਨਿਆ ਬਣਾਇਆ ਸੀ।
ਇਹ ਕਦੋਂ ਕੁ ਦੀ ਵਾਰਦਾਤ ਹੈ ਇਹ?
ਇਹ ਸਰ ਕੱਲ੍ਹ ਰਾਤ ਦੀ ਵੀ ਵਾਰਦਾਤ ਤੇ ਰਾਤ ਅਸੀਂ ਬਾਹਰ ਗਏ ਸੀ, ਉਸ ਤੋਂ ਪਹਿਲਾਂ 5-7 ਦਿਨ ਪਹਿਲਾਂ ਵੀ ਚੋਰ ਆਏ ਨੇ, ਉਦੋਂ ਵੀ ਲੈ ਕੇ ਚੱਕ ਕੇ ਸਮਾਨ।
ਰਾਤ ਵੀ ਹੋਈ ਹੈ ਤੇ 5-7 ਦਿਨ ਪਹਿਲਾਂ ਵੀ ਹੋਈ ਹੈ।
ਪਹਿਲਾਂ ਅਸੀਂ ਗੌਰ ਨਹੀਂ ਕਰੀ, ਫਿਰ ਦੁਬਾਰਾ।
ਕਿੰਨੇ ਕੁ ਦਾ ਨੁਕਸਾਨ ਹੋਇਆ ਫਿਰ ਸਾਰਾ ਇਹ?
20-22 ਹਜ਼ਾਰ ਸਮਾਨ ਪਿਆ ਸਾਰਾ, ਉਹ ਲੈ ਕੇ ਚੱਕ ਕੇ ਸਰ।
ਤੇ ਜਿਹੜੀ ਪਹਿਲਾਂ ਤੁਸੀਂ ਦੱਸਿਆ ਕਿ ਵੀ ਇੱਕ ਤਾਂ ਰਾਤ ਚੋਰੀ ਹੋਈ ਹੈ, ਉਸ ਤੋਂ ਪਹਿਲਾਂ ਕਿਹੜੇ ਦਿਨ ਹੋਈ ਸੀਗੀ ਚੋਰੀ?
ਉਸ ਤੋਂ ਪਹਿਲਾਂ 10-15 ਦਿਨ ਪਹਿਲਾਂ ਹੋਈ ਹੈ ਜੀ। ਉਹ ਸਮਾਨ ਲੈ ਗਏ ਸੀ, ਪਲਾਸਟਿਕ ਦਾ ਪੈਪ ਉੱਪਰ ਸਮਾਨ ਸੀ, ਉਹ ਪਾਣੀ ਵਾਲੇ ਪੈਪ ਦੇ ਸਮਾਨ, ਟੂਟੀਆਂ ਦਾ ਸਮਾਨ, ਉਹ ਵੀ ਲੈ ਕੇ ਚੱਕ ਕੇ ਸਰ।
ਤੇ ਤੁਹਾਡੇ ਇਸ ਮਕਾਨ ਦੇ ਵਿੱਚ ਹਲੇ ਰਿਹਾਇਸ਼ ਨਹੀਂ ਕੀਤੀ?
ਰਿਹਾਇਸ਼ ਨਹੀਂ ਕੀਤੀ ਸਰ, ਹਾਲੇ ਬਣਾ ਰਹੇ ਜੀ। ਹਾਲੇ ਲੋਨ ਲਿੱਤਾ ਸੀ ਥੋੜ੍ਹਾ ਜਿਹਾ, ਲੋਨ 10 ਲੱਖ ਦਾ ਲੋਨ ਤਾਂ ਹਾਲੇ ਕੰਪਲੀਟ ਪੂਰਾ ਪਾਸ ਨਹੀਂ ਹੋਇਆ, ਥੋੜ੍ਹੇ ਕਿਸ਼ਤਾਂ ਇਹਨੂੰ ਬਣਾਏ ਜੀ ਥੋੜ੍ਹੇ ਹਾਲੇ ਹੋਰ ਬਣਾਉਣਾ ਸਰ ਇਹਨੂੰ। ਕੰਪਲੀਟ ਹੋਏ ਨਹੀਂ ਹਾਲੇ ਸਰ, ਲੋਨ ਲੈ ਕੇ ਬਣਾਇਆ ਸਰ ਜੀ। ਹਾਲੇ ਲੋਨ ਦੀ ਕਿਸ਼ਤਾਂ ਹਾਲੇ ਅੱਧੇ ਮਿਲੇ, ਅੱਧੇ ਰਹਿ ਗਏ ਸਰ।
ਕੀ ਮੰਗ ਕਰਦੇ ਹੋ?
ਸਰ, ਮੇਰਾ ਸਮਾਨ ਜਿਹੜਾ ਚੱਕਿਆ ਉਹ ਵਾਪਸ ਕੀਤਾ ਜਾਵੇ ਸਰ। ਪਰ ਮੇਰੀ ਬੇਨਤੀ ਹੈ ਥੋੜ੍ਹੇ ਪ੍ਰਸ਼ਾਸਨ ਨੂੰ ਵੀ ਚਲ ਥੋੜ੍ਹੇ ਜਿਹਾ ਦੇਖਭਾਲ ਕੀਤੀ ਜਾਵੇ ਤੇ ਮਾੜੀ ਜਿਹੀ ਦੇਖ ਕੇ ਨਿਗਰਾਨੀ ਹੋਈ ਜਾਵੇ ਮਾੜੀ ਜਿਹੀ ਇਸ ਦੀ।
ਹਾਂਜੀ।
ਸਰ, ਇਸ ਮੁਹੱਲੇ 'ਚ ਨਾ ਪੁਲਿਸ ਦੀ ਗਸ਼ਤ ਵਧਾਈ ਜਾਵੇ। ਇੱਥੇ ਜਿਹੜੇ ਚੋਰ ਨੇ, ਜਿਹੜਾ ਸਮੈਕੀ ਨੇ, ਇੱਥੇ ਘੱਟ ਜ਼ਿਆਦਾ ਇੱਥੇ ਆਈ ਜਾਂਦੇ ਨੇ, ਉਹ ਥੋੜ੍ਹੇ ਨੇ ਉਹ ਹੋ ਜਾਏ ਥੋੜ੍ਹੀ ਜਿਹੀ।
ਤਾਂ ਅਸੀਂ ਕਿਹਾ ਕਿ ਵੀ ਸਮੈਕੀ ਇਸ ਏਰੀਏ 'ਚ ਹੈਗੇ ਨੇ ਸਮੈਕੀ ਵਗੈਰਾ?
ਹਾਂਜੀ, ਆਉਂਦੇ ਨੇ ਸਰ, ਇਹ ਥੋੜ੍ਹੇ ਬਾਂਡੇ ਜਵਾਕ ਨੇ, ਉਹ ਵੀ ਸਰ ਇੱਥੇ ਚੋਰੀਆਂ ਕਰਦੇ ਨੇ ਆ ਕੇ ਜੀ। ਥੋੜ੍ਹੇ ਇਹਨਾਂ ਦਾ ਉਹ ਥੋੜ੍ਹੀ ਨੱਥ ਪਾਈ ਜਾਵੇ ਥੋੜ੍ਹੀ ਸਰ।
ਜੀ। ਬਾਈ ਜੀ, ਤੁਹਾਡਾ ਨਾਮ?
ਸੁਖਪਾਲ ਜੀ।
ਕੀ ਮੰਗ ਕਰਦੇ ਹੋ ਕਿ ਵੀ ਤੁਹਾਡੇ ਇੱਧਰ ਦੋਸਤ ਦੇ ਜਿਹੜੀ ਵੀ ਚੋਰੀ ਹੋਈ ਹੈ ਤਾਂ?
ਇਹ ਸਰ ਆਪਣਾ ਦੋਸਤ ਹੈ ਜੀ, ਰਾਜ ਕੁਮਾਰ ਮੁੰਡਾ ਜੀ। ਤੇ ਕੱਲ੍ਹ ਅਸੀਂ ਇਕੱਠੇ ਹੀ ਸਰ ਬਾਹਰ ਗਏ ਸੀ, ਰਾਤ ਆਏ ਹਾਂ 10, 10:30 ਵਜੇ। ਮੈਨੂੰ ਸਵੇਰੇ ਜਦੋਂ ਉਹਨੇ ਦੱਸਿਆ ਵੀ ਮੇਰੇ ਚੋਰੀ ਹੋ ਗਈ ਜੀ, ਮੈਨੂੰ ਬੜਾ ਸ਼ੌਕ ਲੱਗਿਆ। ਤੇ ਇਸ ਬੰਦੇ ਨੇ ਹੀ ਆਪਣਾ ਬੈਂਕ ਤੋਂ ਲੋਨ ਲੈ ਕੇ ਸਾਰੇ ਕੋਠੀ ਦੀ ਰੈਨੋਵੇਸ਼ਨ ਔਰ ਸ਼ੁਰੂ ਕੀਤੀ ਹੋਈ ਸੀ ਜੀ। ਔਰ ਜਦੋਂ ਹੀ ਇਹਨੇ ਮੈਨੂੰ ਦੱਸਿਆ ਵੀ ਮੇਰਾ ਸਾਰਾ ਜਿਹੜਾ ਬਿਜਲੀ ਦਾ ਸਮਾਨ ਸੀਗਾ ਜੀ ਚੋਰੀ ਹੋ ਚੁੱਕਿਆ, ਮੈਨੂੰ ਬੜਾ ਦੁੱਖ ਲੱਗਿਆ ਇਸ ਗੱਲ ਦਾ। ਇੱਕ ਵਾਰੀ ਇਹਦੇ ਘਰ ਪਹਿਲਾਂ ਵੀ ਚੋਰੀ ਹੋ ਚੁੱਕੀ ਹੈ ਜੀ, ਇਹਦਾ ਵਿਚਾਰੇ ਦਾ ਕੰਮ ਵਿਚਾਲੇ ਲਟਕ ਗਿਆ ਸਾਰਾ ਜੀ। ਹੁਣ ਇਹਨੂੰ ਦੁਬਾਰਾ ਨਵੇਂ ਸਿਰਿਓਂ ਉਹੀ ਸਮਾਨ ਦੁਬਾਰਾ ਲਿਆਉਣਾ ਪਊਗਾ ਜੀ। 22-23 ਹਜ਼ਾਰ ਰੁਪਏ ਦਾ ਨੁਕਸਾਨ ਜਿਹੜਾ ਹੈ ਹੋ ਚੁੱਕਿਆ ਜੀ। ਅੰਦਰ ਜਿੰਨੇ ਵੀ ਫਿਟਿੰਗ ਦਾ ਸਮਾਨ ਸੀ, ਏਸੀ ਵਗੈਰਾ ਦੇ ਪੈਪ ਸੀ, ਸਾਰੇ ਚੋਰ ਲੈ ਗਏ ਜੀ। ਚੋਰਾਂ ਦੇ ਹੌਸਲੇ ਬੜੇ ਬੁਲੰਦ ਨੇ ਜੀ। ਇਹ ਪਾਸ਼ ਕਲੋਨੀ ਹੈ ਜੀ ਸ਼ਹਿਰ ਦੀ ਮੇਨ, ਔਨ the road ਦੇ ਉੱਤੇ ਇਹਦਾ ਜਿਹੜਾ ਇੱਧਰਲੇ ਪਾਸੇ ਮਕਾਨ ਬਣ ਰਿਹਾ ਜੀ। ਤੇ ਉਸ ਤੋਂ ਬਾਅਦ ਕੀ ਹੈ ਵੀ ਥੋੜ੍ਹੀ ਜਿਹੀ ਮੇਰੀ ਪ੍ਰਸ਼ਾਸਨ ਅੱਗੇ ਵੀ ਬੇਨਤੀ ਹੈ ਵੀ ਥੋੜ੍ਹੀ ਬਹੁਤੀ ਜਿਹੜੀ ਪੀਸੀਆਰ ਹੈ ਜੀ, ਚਲੋ ਉਹਨਾਂ ਕੋਲ ਵੀ ਥੋੜ੍ਹੇ ਮੁਲਾਜ਼ਮਾਂ ਦੀ ਘਾਟ ਹੈ ਜੀ, ਸਾਰੇ ਸ਼ਹਿਰ ਨੂੰ ਕਵਰ ਨਹੀਂ ਕਰ ਸਕਦੇ ਜੀ, ਪਰ ਜਿੰਨਾ ਕੁ ਹੋ ਸਕੇ ਪ੍ਰਸ਼ਾਸਨ ਨੂੰ ਬੇਨਤੀ ਹੈ ਜੀ ਵੀ ਟਾਈਮ 'ਚੋਂ ਟਾਈਮ ਕੱਢ ਕੇ ਇੱਕ ਅੱਧਾ ਗੇੜਾ ਰਾਤ ਨੂੰ ਤੁਹਾਡੇ ਪੀਸੀਆਰ ਵਾਲੇ ਮੁਲਾਜ਼ਮ ਸਾਹਿਬਾਨ ਇੱਧਰ ਲਗਾਉਣ ਜੀ, ਤਾਂ ਕਿ ਚੋਰਾਂ ਨੂੰ ਥੋੜ੍ਹੀ ਬਹੁਤੀ ਹੈ ਜੀ ਜਿਹੜੀ ਇਸ ਚੀਜ਼ ਦਾ ਡਰ ਬਣਿਆ ਰਹੇ ਜੀ। ਇਹੀ ਸਾਡੀ ਬੇਨਤੀ ਵੀ ਇਹਦੇ ਸਮਾਨ ਦੀ ਰਿਕਵਰੀ ਅਗਰ ਹੋ ਸਕੇ ਤਾਂ ਬੜੀ ਮਿਹਰਬਾਨੀ ਹੋਊਗੀ, ਨਹੀਂ ਤਾਂ ਇਹਨੂੰ ਵਿਚਾਰੇ ਨੂੰ ਇਸ ਨੁਕਸਾਨ ਦੀ ਭਰਪਾਈ ਕਰਨੀ ਬਹੁਤ ਔਖੀ ਆ, ਕਿਉਂਕਿ ਉੱਧਰ ਇਹਦੀ ਬੈਂਕ ਦੀ ਕਿਸ਼ਤ ਆ ਗਈ। ਹੁਣ ਦੁਬਾਰਾ ਇਹਨੂੰ ਫੇਰ ਉਹਨਾਂ ਦਾ ਸਮਾਨ ਲਿਆਉਣਾ ਪਊਗਾ ਜੀ। 22-23 ਹਜ਼ਾਰ ਪਹਿਲਾਂ ਗਿਆ, 22-23 ਹਜ਼ਾਰ ਰੁਪਏ ਇਹਨੂੰ ਹੋਰ ਲਾਉਣਾ ਪਊਗਾ ਜੀ। 50,000 'ਚ ਆ ਗਏ ਜੀ ਗਰੀਬ ਆਦਮੀ, ਬੈਂਕ ਦੀਆਂ ਕਿਸ਼ਤਾਂ, ਕਾਰੋਬਾਰ ਹੈ ਨਹੀਂ ਲੋਕਾਂ ਲਈ ਜੀ, ਮਹਿੰਗਾਈ ਦੀ ਮਾਰ ਬਹੁਤ ਆ ਜੀ ਅਤੇ ਪੈਸਾ ਬੜੀ ਮੁਸ਼ਕਲ ਨਾਲ ਬਣਦਾ ਜੀ। ਰਾਤ ਇਹ ਤਕਰੀਬਨ ਅਸੀਂ ਇਕੱਠੇ 10, 10:30 ਵਜੇ ਦੇ ਕਰੀਬ ਆਏ ਹਾਂ ਜੀ। ਸਵੇਰੇ ਇਹਨੇ ਜਦੋਂ ਮੈਨੂੰ ਫੋਨ ਕੀਤਾ ਵੀ ਮੇਰੇ ਚੋਰੀ ਹੋ ਗਈ, ਇਹਨੂੰ ਪੁੱਛਿਆ ਵੀ ਵੈਰੀਫਾਈ ਕੀਤੀ ਆਪਣੇ ਐਂਡ 'ਤੇ, ਨਹੀਂ ਪਤਾ ਲੱਗਿਆ। ਚਲੋ ਤੁਸੀਂ ਪੱਤਰਕਾਰ ਸਾਹਿਬ ਹੋ ਜੀ, ਤੁਸੀਂ ਇਹਨਾਂ ਚੀਜ਼ਾਂ ਦੇ ਬੜੇ ਮੁੱਦੇ ਸਮਾਜ ਅੱਗੇ ਰੱਖਦੇ ਹੋ, ਆਪਣੇ ਹਿਸਾਬ ਨਾਲ ਪੇਸ਼ ਕਰਦੇ ਹੋ ਜੀ। ਸਾਡੀ ਬੇਨਤੀ ਹੈ ਵੀ ਤੁਸੀਂ ਵੀ ਇਹ ਮੁੱਦਾ ਰੱਖੋ ਜੀ, ਤਾਂ ਕਿ ਚੋਰਾਂ ਨੂੰ ਨਕੇਲ ਕਸੀ ਜਾਵੇ ਜੀ, ਮਾੜਾ ਮੋਟਾ ਉਹਨਾਂ ਦੇ ਜਿਹੜੇ ਹੌਸਲੇ ਨੇ ਕਿਤੇ ਪਸਤ ਹੋਣ। ਇਹੀ ਸਾਡੀ ਬੇਨਤੀ ਹੈ ਤੁਹਾਡੇ ਅੱਗੇ ਜੀ। ਧੰਨਵਾਦ ਜੀ, ਮਿਹਰਬਾਨੀ, ਸ਼ੁਕਰੀਆ।
ਹਾਂਜੀ ਬਾਈ, ਤੁਹਾਡਾ ਨਾਮ?
ਸਰ, ਮੇਰਾ ਪ੍ਰਿੰਸ ਗਰਗ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਸਰ, ਜਿਹੜੀ ਰਾਜਕੁਮਾਰ ਦੇ ਚੋਰੀ ਹੋਈ ਆ, ਇਹਨੇ ਮੈਨੂੰ ਸਵੇਰੇ ਫੋਨ ਕਰਿਆ, ਕਹਿੰਦਾ ਜੀ ਮੇਰੀ ਚੋਰੀ ਹੋਈ ਆ, ਐਂ ਕਰਕੇ ਯਾਰ ਗੱਲ ਹੋ ਗਈ। ਸਰ, ਬੰਦਾ ਪਤਾ ਨਹੀਂ ਕਿਵੇਂ ਲੋਨ ਲੈਂਦਾ ਕਿਵੇਂ ਨਾ, ਉਹ ਮੈਨੂੰ ਪਤਾ, ਉਹ ਰੱਬ ਜਾਣਦਾ, ਉਸ ਪਰਮਾਤਮਾ ਨੂੰ ਜਾਣਦਾ ਜੀ। ਪਰ ਦੋ ਥੈਲੇ ਉਹਦੀ ਸਮਾਨ ਦੇ ਸੀ, ਇੱਕ ਸਟਾਰਟਰ ਸੀ, ਇੱਕ ਬਿਜਲੀ ਦਾ ਸਮਾਨ ਸੀ, ਉਹ ਸਾਰਾ ਚੱਕ ਕੇ ਲੈ ਗਏ। ਇਹ ਬੜੀ ਦੁੱਖ ਦੀ ਗੱਲ ਆ ਕਿ ਮੈਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰੂੰਗਾ ਕਿ ਇੱਧਰ ਪੁਲਿਸ ਦੀ ਗਸ਼ਤ ਵਧਾਈ ਜਾਵੇ, ਚੋਰਾਂ ਨੂੰ ਜਲਦੀ ਤੋਂ ਜਲਦੀ ਨੱਥ ਪਾ ਕੇ ਉਹਨਾਂ ਨੂੰ ਕਾਬੂ ਕੀਤਾ ਜਾਵੇ।
ਧੰਨਵਾਦ ਜੀ।
ਇੱਥੇ ਸਮਾਨ ਪਿਆ ਸੀ ਮੇਰਾ, ਆਹ ਦੇਖੋ ਪਿੱਤਲ ਦੇ ਟੂਟੀਆਂ ਕੱਢ ਕੇ ਲੈ ਗਏ ਨੇ ਸਰ ਇੱਥੋਂ। ਇੱਥੇ ਸਮਾਨ ਪਿਆ ਸੀ ਮੇਰਾ, ਬਿਜਲੀ ਦਾ ਸਮਾਨ ਹਾਲੀ ਆਹ ਅੱਧੇ ਪਿਆ ਰਹਿ ਗਿਆ, ਅੱਧੇ ਲੈ ਕੇ ਚੱਕ ਕੇ ਲੈ ਗਏ ਸਾਰੇ ਜੀ। ਇੱਥੇ ਸਮਾਨ ਮੰਗਾਇਆ ਮੈਂ, ਹਾਲੀ ਲਾਉਣ ਵਾਸਤੇ ਮੰਗਾਇਆ ਸਮਾਨ ਜੀ, ਸਾਰਾ ਅੱਧਾ ਸਮਾਨ ਲੈ ਗਏ ਚੱਕ ਕੇ ਇੱਥੇ ਜੀ। ਆਹ ਦੋ ਥੈਲੇ ਬਿਜਲੀ ਦੇ ਸੀ, ਇੱਕ ਟੂਟੀਆਂ ਪਾਈਪਾਂ ਦਾ ਸਮਾਨ ਸੀ ਸਾਰਾ, ਉਹ ਵੀ ਲੈ ਗਏ ਚੱਕ ਕੇ ਸਰ।
ਕਿ ਵੀ ਬੰਦ ਥੈਲੀ ਲੈ ਗਏ?
ਬੰਦ ਥੈਲੇ ਲੈ ਗਏ ਸਰ। ਹਾਲੀ ਮੈਂ ਫਿਟਿੰਗ ਕਰਾਉਣ ਲੱਗਿਆ ਸਰ, ਹਾਲੀ ਪੈਪ ਦਾ ਕੰਮ ਰਹਿ ਗਿਆ ਹਾਲੀ ਵਿੱਚ। ਚੱਲ ਮੈਂ ਹੌਲੀ ਹੌਲੀ ਕਰੀ ਜਾਵਾਂਗਾ, ਜਿਵੇਂ ਹੋਏਗਾ ਸਟੈਪ ਬਾਈ ਸਟੈਪ, ਜਿਵੇਂ ਲੋਨ ਕਿਸ਼ਤ ਆਈ ਜਾਏਗੀ ਸਰ।
ਜੀ, ਜੀ।
ਉਹ ਸਾਰਾ ਸਮਾਨ ਚੱਕ ਕੇ ਲੈ ਗਏ ਸਰ। ਸਰ, ਇੱਥੇ ਸਟਾਰਟਰ ਪਿਆ ਸੀ, ਆਹ ਸਟਾਰਟਰ ਪਿਆ ਸੀ, ਇੱਥੋਂ ਚੱਕ ਕੇ ਲੈ ਗਏ ਸਰ। ਪਹਿਲਾਂ 2000 ਪਹਿਲਾਂ ਲਵਾਇਆ ਸਰ, 2000 ਤਾਂ ਤੁਹਾਨੂੰ ਹੋਰ ਲਵਾਉਣਾ ਪੈਣਾ ਜੀ।
ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਵੀ ਤੁਹਾਡੇ ਇਹ ਜਿਵੇਂ ਚੋਰੀ ਹੋਈ ਹੈ ਜਾਂ ਇਹ ਸਟਾਰਟਰ?
ਸਰ, ਮੈਂ ਕੁਝ ਸਵੇਰੇ ਆਇਆ ਜੀ ਦੇਖਣ, ਤੇ ਸਮਾਨ, ਕੋਈ ਸਮਾਨ ਗਾਇਬ ਹੋਇਆ, ਕੋਈ ਸਮਾਨ ਨਹੀਂ ਸਰ ਇੱਥੇ। ਇੱਥੇ ਆ ਦੇਖਿਆ ਮੈਂ ਸਮਾਨ ਸਾਰਾ ਚੁੱਕਿਆ ਪਿਆ ਜੀ, ਕੋਈ ਸਮਾਨ ਨਹੀਂ ਸਰ। ਮੈਂ ਬੇਨਤੀ ਇਹੀ ਕਰਦਾ ਪ੍ਰਸ਼ਾਸਨ ਨੂੰ ਸਰ, ਮਾੜਾ ਜਿਹਾ ਇੱਥੇ ਗਸ਼ਤ ਵਧਾਈ ਜਾਵੇ ਜੀ, ਤੇ ਚੋਰਾਂ ਨੂੰ ਨੱਥ ਪਾਈ ਜਾਵੇ। ਇੱਥੇ ਜਿਹੜੇ ਹੋਰ ਪਲਾਟ ਨੇ, ਕੋਠੀਆਂ ਨੇ, ਉਹਨਾਂ ਨੂੰ ਡਰ ਬਣਿਆ ਹੋਇਆ ਸਰ ਇੱਥੇ ਕਰਕੇ, ਉਹ ਵੀ ਉਹ ਡਰੇ ਹੋਏ ਨੇ ਸਰ। ਪ੍ਰਸ਼ਾਸਨ ਨੂੰ ਮੰਗ ਕਰਦਾ ਸਰ ਮੈਂ।
ਠੀਕ ਹੈ। ਇਹ ਰਾਜਕੁਮਾਰ ਦਾ ਘਰ ਹੈ, ਜਿੱਥੇ ਕਿ ਵੀ ਇਹਨਾਂ ਨੇ ਹਾਲੇ ਆਪਣਾ ਆਸ਼ਿਆਨਾ ਬਣਾਉਣ ਵਾਸਤੇ ਤਿਆਰੀਆਂ ਹੀ ਚੱਲ ਰਹੀਆਂ ਨੇ ਤੇ ਬੜੀਆਂ ਮੁਸ਼ਕਲਾਂ ਨਾਲ 2004 ਦੇ ਵਿੱਚ ਇਹਨਾਂ ਨੇ ਸ਼ੁਰੂ ਕੀਤਾ ਸੀ, ਅੱਜ 2025 ਚੜ੍ਹ ਗਿਆ। 21 ਸਾਲ ਦੇ ਵਿੱਚ ਆਪਾਂ ਸਮਝ ਸਕਦੇ ਹਾਂ ਕਿਵੇਂ ਲੋਨ ਹੁੰਦੇ ਨੇ ਤੇ ਕਿਵੇਂ ਵਿਅਕਤੀ ਆਪਣਾ ਆਸ਼ਿਆਨਾ ਬਣਾਉਂਦਾ ਹੈ। ਉਹ ਤੁਹਾਡੇ ਸਾਹਮਣੇ ਹੀ ਹੈ ਕਿ ਵੀ 21 ਸਾਲ ਦੇ ਵਿੱਚ ਲੋਨ ਵੀ ਕਰਵਾਏ, ਅਜੇ ਤੱਕ ਵੀ ਉਹਦਾ ਮਕਾਨ ਅਧੂਰਾ ਹੈ ਤੇ ਜਦੋਂ ਹੁਣ ਥੋੜ੍ਹਾ ਬਹੁਤਾ ਕੰਪਲੀਟ ਹੋਣ ਤੇ ਆਇਆ ਤੇ ਰਾਤ ਚੋਰੀ ਦਾ ਨੁਕਸਾਨ ਹੋ ਗਿਆ। ਕਿ ਵੀ ਬਹੁਤ ਦੁੱਖ ਲੱਗਦਾ ਹੈ ਕਿ ਵੀ ਪਹਿਲਾਂ ਹੀ ਕਾਰੋਬਾਰ ਬੜੇ ਠੰਡੇ ਨੇ ਤੇ ਪ੍ਰਸ਼ਾਸਨ ਨੂੰ ਚਾਹੀਦਾ ਕਿ ਇਸ ਵੱਲ ਗੌਰ ਕਰੇ ਤਾਂ ਜੋ ਇਹੋ ਜਿਹੀਆਂ ਵਾਰਦਾਤਾਂ ਤੇ ਠੱਲ੍ਹ ਪੈ ਸਕੇ ਤੇ ਲੋਕਾਂ ਦੇ ਮਨਾਂ ਦੇ ਵਿੱਚ ਵੀ ਜਿਹੜਾ ਡਰ ਤੇ ਸਹਿਮ ਦਾ ਮਾਹੌਲ ਹੈ, ਉਹ ਨਾ ਬਣੇ। ਧੰਨਵਾਦ ਜੀ।